ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ, I hope ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ ਤੇ ਆਪਾਂ ਆਪਣੀ ਸਵੇਰੇ ਸਵੇਰੇ ਜਾਮਣਾ ਦਾ ਹਾਲ ਦੇਖਦੇ ਹਾਂ। ਵੈਸੇ ਪੱਤੇ ਤਾਂ ਹਰ ਇੱਕ ਲਾਤੀਆਂ, ਜਾਮਣਾ ਲਾਤੀਆਂ, ਜਾਮਣਾ ਲਾਤੀਆਂ ਪੱਟ ਕੇ ਆ ਸੀ ਉੱਥੇ ਉੱਗਰੀਆਂ ਸੀ, ਉਹਦੇ ਥੱਲੇ ਜਿਹੜੀਆਂ ਗਿੜਕਾਂ ਪਈਆਂ ਸੀ। ਹਾਂ, ਕੱਲ ਲਾਈਆਂ ਆਥਣੇ ਹੈ ਕੀ ਦੋ ਲਾਈਆਂ ਬਹੁਤ ਆ, ਇੱਕ ਦੋ ਹੋਰ ਲਾਵਾਂਗੇ ਇੱਧਰ ਲਿਆ ਕੇ ਦਰਖਤ। ਹਾਂ, ਅੱਜ ਨਾ ਹਵਾ ਬਹੁਤ ਚੱਲੀ ਜਾਂਦੀ ਹੈ ਤੇ ਸਵੇਰੇ ਸਵੇਰੇ ਮੌਸਮ ਹੈਗਾ ਠੰਡਾ ਤੇ ਬਲੌਗ ਕਰਦੇ ਹਾਂ ਸ਼ੁਰੂ। ਸਵੇਰ ਦੀ ਤੁਹਾਨੂੰ ਗੱਲ ਦੱਸਦੀ ਵੀ ਅੱਜ ਆਪਾਂ ਨੂੰ ਤਕਦੀਰ ਨੂੰ ਲੈ ਕੇ ਫੇਰ ਜਾਣਾ ਪੈਣਾ, ਕਿਉਂ ਕੀ ਕਾਰਨ ਇਹ ਬਣ ਗਿਆ ਵੀ ਉਹਦੇ ਰੈਸ਼ ਨਾ ਜਿਹੜੇ ਹਟ ਜਾਂਦੇ ਆ, ਸਹੀ ਹੋ ਜਾਂਦੇ, ਜਮਾਂ ਸਾਫ਼ ਹੋ ਜਾਂਦੇ, ਤਾਂ ਫੇਰ ਹੋ ਜਾਂਦੇ ਆ। ਸ਼ਾਇਦ ਉਹਨੂੰ ਕਿਸੇ ਨਾ ਕਿਸੇ ਚੀਜ਼ ਤੋਂ ਅਲਰਜੀ ਆ। ਸੋ ਅੱਜ ਆਪਾਂ ਅਲਰਜੀ ਟੈਸਟ ਕਰਾਵਾਂਗੇ ਵੀ ਕਿਸ ਤਰ੍ਹਾਂ ਦੀ, ਕੋਈ ਮਿੱਠੇ ਤੋਂ ਅਲਰਜੀ ਆ, ਕੋਈ ਕਾਸੇ ਤੋਂ, ਕੋਈ ਆਂਡੇ ਤੋਂ ਅਲਰਜੀ ਆ, ਕੋਈ ਕਾਸੇ ਤੋਂ। ਕਈ ਵਾਰੀ ਬੱਚਿਆਂ ਨੂੰ ਹੋ ਜਾਂਦੀ ਹੁੰਦੀ ਹੈ ਛੋਟੀ ਉਮਰ ਦੇ ਵਿੱਚ, ਹਨਾ। ਤਾਂ ਆਪਾਂ ਉਹ ਜ਼ਰੂਰ ਟੈਸਟ ਕਰਾਵਾਂਗੇ ਕਿਉਂਕਿ ਤੀਜੀ ਚੌਥੀ ਵਾਰ ਹੋ ਗਿਆ ਹੁਣ ਵੀ, ਮਤਲਬ ਕੱਲ੍ਹ ਪਰਸੋਂ ਵੀ ਦੁਬਾਰੇ ਹੋ ਗਏ ਸੀ ਮਾੜੇ ਮਾੜੇ, ਫੇਰ ਹਟ ਗਏ। ਕੱਲ੍ਹ ਸਹੀ ਹੋ ਗਏ ਸੀਗੇ ਜਮਾਂ, ਰਾਤ ਫੇਰ ਹੋ ਗਏ। ਸੋ ਇਸ ਕਰਕੇ ਜਿਹੜਾ ਆ ਵੀ ਆਪਾਂ ਮਾੜਾ ਜਿਹਾ ਕਰਵਾਈਏ ਟੈਸਟ ਅੱਜ, ਹਨਾ। ਜਾਂਦੇ ਹਾਂ ਡਾਕਟਰ ਸਾਹਿਬ ਕੋਲੇ ਤੇ ਕਰਦੇ ਹਾਂ ਸ਼ੁਰੂ ਅੱਜ ਦਾ ਵਲੌਗ। ਤੇ ਬਾਰਾਂ ਹੋ ਗਏ ਬਈ ਘਰੋਂ ਨਿਕਲਦਾ ਨਿਕਲਦਿਆਂ ਨੂੰ, ਤੇ ਮੈਨੂੰ ਲੱਗਦਾ ਵੀ ਬਠਿੰਡੇ ਕੰਨੀ ਅੱਜ ਮੀਂਹ ਬਹੁਤ ਜ਼ਿਆਦਾ ਹੋਊਗਾ, ਕਿਉਂਕਿ ਜਿਹੜੇ ਹਿਸਾਬ ਦਾ ਮੌਸਮ ਬਣਿਆ ਪਿਆ ਨਾ ਬਠਿੰਡੇ, ਵੈਸੇ ਪਿਛਲੇ ਦੋ ਦਿਨਾਂ ਤੋਂ ਹੀ ਬਹੁਤ ਮੀਂਹ ਪੈ ਰਿਹਾ। ਤੇ ਹੁਣ ਆਪਾਂ ਚੱਲੇ ਆਂ ਡਾਕਟਰ ਕੋਲੇ, ਵੇਹਣੇ ਆ, ਟੈਸਟ ਟੁਸਟ ਕਰਾਉਣੇ ਆ ਯਾਰ, ਤੇ ਵੀ ਕੀ ਅਲਰਜੀ, ਮੈਨੂੰ ਤਾਂ ਅਲਰਜੀ ਕੋਈ ਲੱਗਦੀ ਵੀ ਅਲਰਜੀ ਹੋ ਸਕਦਾ ਗਾ।
ਸਵੇਰੇ ਜਮਾ ਸਹੀ ਸੀ, ਇੱਕ ਦੋ ਦਿਨ ਫੇਰ ਝੜ ਜੇ ਛੱਡ ਜੇ।
ਬਾਕੀ ਚਲੋ ਦੇਖਦੇ ਆ ਡਾਕਟਰ ਸਾਹਿਬ ਕੀ ਸਲਾਹ ਦਿੰਦੇ ਆ, ਹਨਾ, ਕਿਉਂਕਿ ਕਈ ਵਾਰੀ ਐਂ ਹੁੰਦਾ ਵੀ ਆਪਾਂ ਮਤਲਬ ਵੀ ਨਾਰਮਲ ਗੱਲ 'ਚ ਰਹਿ ਜਾਂਦੇ ਤੇ ਕਈ ਵਾਰੀ ਕੁਝ ਖਾਣ ਪੀਣ ਤੋਂ ਅਲਰਜੀ ਹੋ ਜਾਂਦੀ ਹੁੰਦੀ ਆ। ਸੋ ਉਹ ਦਿਖਾਉਣੇ ਆ। ਲਓ ਜੀ, ਡੇਢ ਵੱਜ ਗਿਆ ਤੇ ਦਵਾਈ ਆਪਾਂ ਲੈ ਲਈ। ਵੈਸੇ ਕਿਸੇ ਨੇ ਕਮੈਂਟ ਕਰਕੇ ਪੁੱਛਿਆ ਸੀ ਵੀ ਕਿਹੜੇ ਹਸਪੀਟਲ ਜਾਂਦੇ ਤੁਸੀਂ। ਅਸੀਂ ਜਾਂਦੇ Kalra hospital, Ajit road, Bathinda. Doctor Neeraj Bansal ਬਹੁਤ ਜ਼ਿਆਦਾ ਸਿਆਣੇ ਨੇ ਬੱਚਿਆਂ ਦੇ, ਤੇ ਉਹਨਾਂ ਨੂੰ ਦਿਖਾਇਆ। ਉਹ ਕਹਿੰਦੇ ਵੀ ਇਹ ਨਾ ਪਤਾ ਕੀ ਗੱਲ ਆ, ਕਈ ਵਾਰੀ ਆਪਾਂ ਜਦੋਂ ਬੱਚੇ ਨੂੰ ਇਨਫੈਕਸ਼ਨ ਹੋਵੇ ਤੇ ਡਾਈਪਰ, ਵੈਸੇ ਆਪਾਂ ਘਰੇ ਡਾਈਪਰ ਨਾ ਲਾ ਨਹੀਂ ਰਹੇ, ਪਰ ਰਾਤ ਨੂੰ ਲਾਉਣਾ ਪੈਂਦਾ ਨਾ, ਮਜਬੂਰੀ ਬਣ ਜਾਂਦੀ ਕਈ ਵਾਰੀ। ਉਹ ਕਹਿੰਦੇ ਵੀ ਡਾਈਪਰ ਤੁਸੀਂ ਵੱਧ ਵੱਧ ਚੇਂਜ ਕਰੋ। ਕਰ ਲਾ ਹੁਣ ਬੈਕ। ਤੇ ਉਹ ਕਹਿੰਦੇ ਵੀ ਵੱਧ ਚੇਂਜ ਕਰੋ ਡਾਈਪਰ, ਵੀ ਮਤਲਬ ਜਿਵੇਂ ਤੁਸੀਂ ਪੰਜ ਘੰਟਿਆਂ ਤੋਂ ਚੇਂਜ ਕਰਦੇ ਹੋ, ਛੇਆਂ ਤੋਂ ਚੇਂਜ ਕਰਦੇ ਹੋ, ਉਹਨਾਂ ਤਿੰਨ ਘੰਟਿਆਂ ਤੋਂ, ਦੋ ਘੰਟਿਆਂ ਤੋਂ ਚੇਂਜ ਕਰ ਦਿਓ।
ਤਿੰਨ ਘੰਟਿਆਂ ਬਾਅਦ,
ਵੀ ਕਈ ਵਾਰੀ ਡਾਈਪਰ ਵੀ ਮੇਰੇ ਮਤਲਬ ਵੀ ਜਦੋਂ ਇਨਫੈਕਸ਼ਨ ਹੁੰਦੀ ਹੈ ਨਾ, ਉਦੋਂ ਡਾਈਪਰ ਵੀ ਰਿਐਕਸ਼ਨ ਕਰ ਜਾਂਦਾ ਹੁੰਦਾ ਕਦੇ ਕਦੇ।
ਹੁਣ ਬੈਠੇ ਸੀ ਦਾਣੇ ਜਮਾ
ਹਾਂ, ਹੁਣ ਸਹੀ ਜਮਾਂ ਸਾਫ਼ ਹੋ ਗਿਆ ਸੀ। ਸੋ ਜੇਕਰ ਫੇਰ ਵੀ ਨਾ ਫਰਕ ਪਿਆ, ਫਿਰ ਆਪਾਂ ਕਰਵਾਵਾਂਗੇ। ਡਾਕਟਰ ਸਾਹਿਬ ਕਹਿੰਦੇ ਵੀ ਬਾਕੀ ਦਵਾਈ ਉਹਨਾਂ ਦੇ ਵੀ ਕੰਟੀਨਿਊ ਲਾਈ ਚੱਲੋ, ਇਹ ਦਵਾਈ ਬੰਦ ਨਾ ਕਰੋ। ਅੱਜ ਤੱਕ ਕਹਿਰ ਹੀ ਕਮਾਈ ਆਉਂਦਾ ਰੱਬ, ਚਿੱਬ ਕੱਢੀ ਤੁਰਿਆ ਹੁੰਦਾ। ਚਲੋ ਵੈਸੇ ਗਰਮੀ ਵੀ ਬਹੁਤ ਸੀਗੀ।
ਲੋ ਰੱਬ ਨੂੰ ਨੀ ਟਿਕਣ ਦਿੰਦੇ। ਜਦੋਂ ਕਿਤੇ ਜ਼ਿਆਦੇ ਪਵਾ ਦਿੰਦਾ ਉਦੋਂ ਵੀ ਏਦਾਂ ਮੀਂਹ ਕਦੇ ਪਵਾਈ ਜਾਂਦਾ, ਜਦੋਂ ਵਿਚਾਰਾ ਨਹੀਂ ਪਾਉਂਦਾ ਉਦੋਂ ਹਾਏ ਮਰ ਗਏ, ਹਾਏ ਲੁੱਟ ਗਏ ਅਸੀਂ। ਵਧੀਆ ਆ,
ਆਹ ਦੇਖ ਕੁੜੀ ਜਾਂਦੀ ਸਾਈਕਲ ਸਕੂਟਰੀ ਤੇ।
ਮਜ਼ਾ ਆਇਆ, ਵਧੀਆ ਆ, ਠੰਡਾ ਹੋ ਗਿਆ ਮੌਸਮ ਆ। ਤਕਦੀਰ ਨੇ ਵੀ ਅੱਜ ਪੂਰੀਆਂ ਬਾਹਾਂ ਵਾਲਾ ਸੂਟ ਪਾ ਲਿਆ ਇਸੇ ਕਰਕੇ।
ਤੂੰ ਜਾ ਵੜਾ ਮੀਂਹ 'ਚ, ਤੁਰ ਕੇ ਆ ਜਾ।
ਤੁਰ ਕੇ ਵਾਲਾ ਤਾਂ ਧੱਕਾ ਚੱਲ।
ਫੇਰ
ਵਿਚਾਰੇ ਜਿਨ੍ਹਾਂ ਦੇ ਉਦਾਂ ਮੋਟਰ ਮੋਟਰਸਾਈਕਲ ਉਹ ਖੜ ਗਿਆ ਨਾ, ਪਰ ਖੁਸ਼ ਹੋਣੇ ਅੰਦਰ ਅੰਦਰ ਹੀ, ਗਰਮੀ ਬਹੁਤ ਹੋ ਗਈ ਸੀਗੀ।
ਮੀਂਹ ਪਈ ਬਹੁਤ ਜਾਂਦਾ। ਜਦੋਂ ਅਸੀਂ ਪਿੰਡੋਂ ਆਏ ਆ, ਅਬਲੂੋਂ ਲੱਗ ਗਿਆ ਸੀ ਸਾਨੂੰ ਪੈਣ ਤੇ ਬਠਿੰਡੇ ਤੱਕ ਪੈਂਦਾ ਆ।
ਮੇਰੀ ਗੱਲ ਸੁਣ, ਨਾਲੇ ਕਹਿੰਦੇ ਆ ਮਹੀਨੇ 'ਚ ਪੈਂਦੇ ਨਹੀਂਗੇ, ਪਰ ਫੇਰ ਵੀ ਪਈ ਜਾਂਦੇ ਆ।
ਹੈ ਹੁਣ ਆਈ ਪੈਂਦੇ ਆ ਪਿਆ, ਭਾਦੋ ਚ ਹੀ ਪੈਂਦੇ ਆ ਮੀਂਹ ਹੁਣ, ਉਹਦੇ ਚ ਨਹੀਂ ਪੈਂਦੇ, ਸਾਉਣ ਚ ਨਹੀਂ ਪੈਂਦੇ ਮੀਂਹ ਹੁਣ।
ਭਾਦੋ ਕਿਹੜਾ?
ਚਲੋ
ਹਾਂ, ਸਾਉਣ 'ਚ ਤਾਂ ਭੋਰਾ ਨਹੀਂ ਪਿਆ, ਹੁਣ ਭਾਦੋ 'ਚ ਪੈ। ਅਗਲਾ ਮਹੀਨਾ ਸਤੰਬਰ ਦਾ ਹੈ, ਫਿਰ ਅਕਤੂਬਰ, ਅਕਤੂਬਰ 'ਚ ਤਾਂ ਠੰਡ ਜੀ ਥੋੜੀ ਜਿਹੀ ਹੋਣੀ ਸ਼ੁਰੂ ਹੋਈ ਜਾਂਦੀ ਆ।
ਨਵੰਬਰ ਚ ਇਕੱਤੀ ਡਿਗਰੀ ਟੈਂਪਰੇਚਰ ਆ ਐਤਕੀ ਦਾ।
ਲੱਗਦਾ ਹੀ ਆ, ਪਰ ਮੇਰੇ ਹਿਸਾਬ ਨਾਲ ਹੋ ਜਾਊਗਾ ਉਦੋਂ ਤੱਕ ਜੇ ਇੱਦਾਂ ਹੀ ਮੀਂਹ ਪੈਂਦੇ ਰਹੇ ਲਗਾਤਾਰ।
ਬਈ ਮੰਡੀ 'ਚ ਵੀ ਚੱਬ ਕੱਢੀ ਤੁਰਿਆ ਹੁੰਦਾ ਅੱਜ ਤਾਂ। ਮੈਨੂੰ ਲੱਗਦਾ ਸਾਰੇ ਕਿਤੇ ਹੀ ਆ ਪੰਜਾਬ 'ਚ, ਮੈਨੂੰ ਲੱਗਦਾ ਵੀ ਹਰੇਕ ਪਿੰਡ, ਹਰੇਕ ਜ਼ਿਲ੍ਹੇ ਤੇ ਹਰੇਕ ਚੁੰਡ ਦੇ ਵਿੱਚ ਹੋਊਗਾ,
ਚੁੰਡ ਮਤਲਬ ਖੂੰਜਾ
ਖੂੰਜੇ ਦੇ ਵਿੱਚ, ਪੰਜਾਬ ਦੇ ਹਰੇਕ ਖੂੰਜੇ ਦੇ ਵਿੱਚ ਮੀਂਹ ਪੈ ਰਿਹਾ ਹੋਊਗਾ ਅੱਜ ਉਨੱਤੀ ਤਰੀਕ ਨੂੰ। ਉੱਤੇ ਨਾ ਮਾਰੀ ਭਰਾਵਾ। ਤੇ ਹੁਣ ਆਪਾਂ ਗੋਨਿਆਂ ਨੂੰ ਲੈਣੀ ਗੱਗੂ ਦੀ ਲੈਸ, ਜਿਹੜੀ ਉਹਦੇ ਦੀ ਹਜੇ ਉਲਝੀ ਫਿਰਦੀ ਹੈ ਵਿਚਾਲੇ।
ਮੇਰੇ ਹੱਥੋਂ ਹੀ ਹੁੰਦਾ ਉੱਥੋਂ।
ਤੇ ਮੈਨੂੰ ਲੱਗਦਾ ਵੀ ਮੰਡੀ 'ਚ ਜਿਹੜੇ ਹਿਸਾਬ ਨਾਲ ਪਾਣੀ ਫਿਰਦਾ ਉਸ ਹਿਸਾਬ ਨਾਲ ਕਿਸੇ ਦੁਕਾਨ ਤੇ ਨਹੀਂ ਜਾ ਆਉਣਾ। ਚਲੋ ਮੈਂ
ਇੱਕੋ ਹੀ ਦੁਕਾਨ ਆ, ਉੱਥੋਂ ਹੀ ਲੈਣੀ ਆ, ਉੱਥੋਂ ਹੀ ਮਿਲਣੀ ਉਹਦੇ ਨਾਲ ਦੀ।
ਕਿਹੜੀ?
ਉਹੀ ਮੁੰਡੇ ਤੋਂ, ਚੁੰਨੀਆਂ ਵਾਲਾ ਨੀ ਉਹ ਛੋਟਾ ਜਿਹਾ ਸ਼ੋਰ।
ਅੱਛਾ ਠੀਕ ਆ। ਬਾਬਾ ਤੋਰ ਲਾਗਾ ਟਰੈਕਟਰ, ਤੂੰ ਤਾਂ ਭੇਜਦਾ ਹੀ ਆ।
ਬਾਬਾ ਨਜ਼ਾਰੇ ਲੈ ਰਿਹਾ ਮੀਂਹ ਦੇ।
ਗੱਗੂ ਨੂੰ ਪ੍ਰੂਫ ਦਿਖਾਉਣ ਲਈ ਵੀਡੀਓ ਬਣਾ ਰਿਹਾ ਮੈਂ।
ਗੱਗੂ ਨੂੰ ਫੋਨੇ ਲਾਉਣਾ ਗੱਗੂ ਲੈਣੀ ਤਾਂ ਉਹ ਉੱਥੋਂ ਹੀ ਆ।
ਮੀਂਹ ਦੇਖੋ ਬਈ ਮੰਡੀ ਦੇ ਵਿੱਚ। ਉਹ ਖੂੰਜੇ ਤੋਂ ਲੈਣੀ ਆ ਵੈਸੇ ਤਾਂ ਲੈਸ, ਪਰ ਹੁਣ ਆਇਆ ਵੀ ਜੇ ਮੈਂ ਉੱਤਰ ਗਿਆ, ਵੇਖੀ ਬੀਬਾ
ਮੈਂ ਉੱਤਰ ਜਾਵਾਂ ਇੱਧਰੋਂ।
ਆ ਬਾਬੇ ਨੂੰ ਕਹਦੇ।
ਮੀਂਹ ਬੜਾ ਪਈ ਜਾਂਦਾ, ਦੁਕਾਨ ਦੇ ਮੂਹਰੇ ਖੜੇ ਕਿ
ਗੱਗੂ ਹੀ ਲੈਸ ਲੈਣ ਜੋਤ ਗਈ ਸੀਗੀ, ਸਾਰੀ ਭਿੱਜ ਗਈ। ਦੇਖੋ ਬਈ ਦੇਖੋ ਲੋਕਾਂ ਦੇ ਤਮਾਸ਼ੇ ਦੇਖੋ।
ਲੈ
ਆਪਾਂ ਤੇ ਮਹਾਰਾਜ ਆਪਾਂ ਤੇ ਮਹਾਰਾਜ ਆਨੰਦ ਲੈਣ ਆਏ ਆ।
ਲੈਸ ਫੇਰ ਨਹੀਂ ਮਿਲੀ, ਲੈਸ ਫੇਰ ਨਹੀਂ ਮਿਲੀ।
ਇਦਾਂ ਦੇਖੋ,
ਹਾਏ ਵਿਚਾਰੇ ਗੋਲ ਗੋਲ ਗੱਪੇ ਵਾਲਿਆਂ ਦੀਆਂ ਵੀ ਰੇਹੜੀਆਂ ਚੱਲ ਗਈਆਂ।
ਦੇਖੋ ਸੜਕ ਤੇ ਪਾਣੀ। ਇਹ ਤਾਂ ਹੁਣ ਕੁਝ ਵੀ ਨਹੀਂ, ਪਹਿਲਾਂ ਤਾਂ ਮੀਂਹ ਇੰਨੇ ਪੈਂਦੇ ਹੁੰਦੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀਗੇ, ਬਹੁਤ ਪਾਣੀ ਖੜਦਾ ਸੀ।
ਦੀਵਾਲੀ ਜਿੰਨਾ ਚਾਅ ਚੜਿਆ ਮੈਂ ਇਹਨਾਂ ਨੂੰ ਮੀਂਹ ਦਾ।
ਇਹ ਦੇਖੋ ਮੈਂ ਕਿਤੇ ਘਰੇ ਹੁੰਦਾ ਨਾ, ਨਜ਼ਾਰਾ ਹੀ ਆ ਜਾਣਾ ਸੀ ਨਹਾਉਣ ਦਾ।
ਪਿਛਲੇ ਸਾਲ ਜਦੋਂ ਆਪਣੇ ਉਹ ਹੋਇਆ ਸੀਗਾ, ਸਾਢੇ ਤਿੰਨ ਘੰਟੇ ਮੈਂ ਤਾਂ ਮੈਂ ਕੀ ਮੀਂਹ ਚ, ਹਾਏ ਹਾਏ।
ਐਹੀ ਮੀਂਹ ਆਇਆ ਸੀ ਬਸ ਆਹੀ ਆ।
ਆਖੇ ਕੁਛ ਖਾਣ ਨੂੰ ਬਣਾ ਦੇ ਜਿਹੜਾ ਮਿੰਟ 'ਚ ਬਣ ਜਾਵੇ। ਮਿੰਟ 'ਚ ਤਾਂ ਗੱਲੇ ਬਣ ਸਕਦੀ ਆ। ਗੱਲ ਬਣਾ ਕੇ ਪਲੇਟ 'ਚ ਪਰੋਸ ਕੇ ਦੇ ਦਿੰਦੀ ਆ, ਖਾ ਲਾ।
ਜਾ ਛੇਤੀ
ਦੱਸ ਵੀ ਕੀ ਖਾਣਾ ਆ?
ਬਣਾ ਲਾ ਕੁਛ,
ਕੁਛ ਦਾ ਨਾਮ ਦੱਸੋ ਬਈ, ਏਦਾਂ ਮੈਂ ਆਪਣੇ ਦਿਮਾਗ ਨਾਲ ਕੀ ਬਣਾ ਕੇ ਖਵਾ ਦਾਂ?
ਮੈਗੀ ਬਣਾ ਲਾ।
ਮੈਗੀ ਖਾਣੀ? ਮੈਗੀ
ਤੇ ਹੋਰ ਤਾਂ ਕੀ ਹੋਊ? ਕੀ ਗੱਲ ਯਾਰ, ਇਹ ਟੋਆ ਭਰਿਆ ਪਿਆ ਤੇ ਆਹ ਖਾਲੀ ਪਿਆ। ਮੀਂਹ ਤਾਂ ਇੱਕੋ ਜਿਹਾ ਹੀ ਪਿਆ, ਪਰ ਉੱਥੇ ਪਾਣੀ ਮੇਰੇ ਖਿਆਲ ਚੋਂ ਟੋਏ ਸਾਈਡ ਤੋਂ ਆਇਆ ਬਾਅਦ ਚੋਂ। ਇਹ ਤਾਂ ਜਿੰਨਾ ਕੁ ਇਹਦੇ 'ਚ ਪਿਆ ਇੰਨਾ ਕੁ ਪੀ ਗਿਆ। ਮੀਂਹ ਤਾਂ ਵੈਸੇ ਬਈ ਆਪਣੇ ਮਗਰੋਂ ਆਪਣੇ ਪਿੰਡ ਵੀ ਬਹੁਤ ਪਿਆ। ਹਜੇ ਵੀ ਬੱਦਲ ਹੈਗੇ ਆ, ਸ਼ਾਇਦ ਹੁਣ ਵੀ ਆ ਸਕਦਾ, ਕੋਈ ਪਤਾ ਵੀ ਨਹੀਂ। ਤੇ ਪਰ ਅੱਜ ਮੀਂਹ ਸਾਰੇ ਕਿਤੇ ਬਹੁਤ ਜ਼ਿਆਦਾ ਸੀਗਾ। ਦਿਲਖੁਸ਼ ਦਾ ਫੋਨ ਆਇਆ, ਕਹਿੰਦਾ ਤੁਸੀਂ ਮੰਡੀ ਹੋ ਤਾਂ ਰੁਕ ਜਿਓ, ਆ ਜਿਓ ਘਰੇ। ਮੈਂ ਕਿਹਾ ਮੀਂਹ ਬਹੁਤ ਪਈ ਜਾਂਦਾ ਸੀ, ਇਹ ਤਾਂ ਲੰਘ ਗਏ ਭਰਾਵਾ ਜਦੋਂ ਮੰਡੀ ਸੀਗੇ। ਤੇ ਇੱਕ ਸਵੇਰ ਦਾ ਚੱਲ ਗਿਆ ਬੜੀ, ਪਤਾ ਨਹੀਂ ਕਿੱਧਰ ਨੂੰ ਯਾਰ, ਅੱਜ ਫੇਰ ਆਇਆ ਹੋਇਆ ਹੀ ਨਹੀਂਗਾ। ਐਂ ਬਹੁਤ ਦੁਖੀ ਕਰਨ ਲੱਗ ਗਿਆ ਬੜੀ ਹੁਣ ਯਾਰ, ਪਤਾ ਨਹੀਂ ਕੀ ਗੱਲ ਆ, ਪਤਾ ਨਹੀਂ ਕਿਉਂ ਘਰੋਂ ਜਾਣਾ ਚਾਹੁੰਦਾ, ਸ਼ਾਇਦ ਗੁਲਾਮੀ ਫੀਲ ਕਰਦਾ ਹੋਊਗਾ ਵਿਚਾਰਾ। ਬੜੀ ਨੇ ਬੜਾ ਯਾਰ ਬੰਜ ਤੇ ਚੜਾਏ ਅੱਜ, ਪਤਾ ਨਹੀਂ ਵੀ ਕਿੱਧਰ ਗਿਆ। ਤਾਇਆ ਕਹਿੰਦਾ ਮੈਂ ਦੋ ਢਾਈ ਵਜੇ ਦੇਖਿਆ ਜ਼ਰੂਰ ਆ, ਸਾਡੇ ਭਾਈ ਤਾਂ ਸਵੇਰ ਦਾ ਹੀ ਗਿਆ ਹੋਇਆ, ਕਿਉਂਕਿ ਸਵੇਰ ਦਾ ਹੀ ਨਹੀਂ ਆਇਆ ਘਰੇ। ਤੇ ਤਾਇਆ ਕਹਿੰਦਾ ਮੈਂ ਦੋ ਢਾਈ ਵਜੇ ਦੇਖਿਆ ਇੱਥੇ ਸੜਕ ਤੇ, ਤੇ ਕਹਿੰਦਾ ਇੱਥੇ ਫਿਰਦਾ ਸੀਗਾ, ਤੇ ਪਰ ਚਾਲੀ ਪੰਜਾਹ ਕੁੱਤੇ ਸੀਗੇ ਹੱਡਾਂ ਰੋੜੀ ਵਾਲੇ। ਉਹਨਾਂ ਨੇ ਤਾਂ ਉਹਨੂੰ ਕਿਹਾ ਕੁਛ ਨਹੀਂ, ਮੈਨੂੰ ਐਂ ਲੱਗਦਾ ਵੀ ਉਹ ਉਹਨੂੰ ਮਗਰ ਲਾ ਕੇ ਲੈ ਗਏ। ਤੇ ਜਿੱਥੋਂ ਤੱਕ ਲੱਗਦਾ ਵੀ ਬੜੀ ਤੇ ਬਚਣ ਦੀ ਉਮੀਦ ਵੀ ਨਹੀਂ ਕਹਿ ਸਕਦੇ, ਕਿਉਂਕਿ ਜਿਹੜੇ ਹੱਡਾਂ ਰੋੜੀ ਵਾਲੇ ਕੁੱਤੇ ਹੁੰਦੇ ਉਹ ਭੈੜੇ ਹੁੰਦੇ। ਬਾਕੀ ਵੇਹਨੇ ਹੁਣ ਸਕੂਟਰੀ ਆਊਗੀ ਫਿਰ ਭਾਲਦੇ ਆ। ਪਹਿਲਾਂ ਹੁਣ ਮੋਟਰਸਾਈਕਲ ਮੰਗ ਕੇ ਲੱਗਿਆ ਸੀ ਕਿਸੇ ਦਾ, ਮੋਟਰਸਾਈਕਲ ਗਿਆ ਸੀ ਮੰਗ ਕੇ, ਤੇ ਕਿਉਂਕਿ ਮੋਟਰਸਾਈਕਲ ਵੀ ਆਪਣਾ ਗੋਨੇ ਵਾਲੀ ਆ, ਤੇ ਫਿਰ ਉਹ ਮੋਟਰਸਾਈਕਲ ਤੋਂ ਬਿਨਾਂ ਲੱਭਣਾ ਔਖਾ ਹੋ ਜਾਂਦਾ। ਹੁਣ ਦੇਖਦੇ ਆ ਕੀ ਬਣਦਾ।
ਇਹਦਾ ਹਜੇ ਤੱਕ ਕੁਛ ਪਤਾ ਨਹੀਂ ਹੈਗਾ ਕਿੱਥੇ ਹੈਗਾ, ਕਿੱਥੇ ਨਹੀਂ ਹੈਗਾ। ਮੈਂ ਤੇ ਦੀਪ ਪਹਿਲਾਂ ਉੱਧਰ ਲੱਭਣ ਗਏ ਆ, ਫਿਰ ਪਿੰਡ ਲੱਭਣ ਗਏ ਆ, ਤੇ ਹੁਣ ਇੱਧਰ ਆਪਣੇ ਕੋਠਿਆਂ 'ਚ ਦੇਖਣ ਗਏ ਆ, ਸ਼ਾਇਦ ਉੱਥੇ ਨਾ ਹੋਵੇ। ਤੇ ਸਵੇਰ ਦਾ ਲੱਭੀ ਜਾਂਦੇ ਅਸੀਂ ਉਹਨੂੰ, ਪਤਾ ਹੀ ਨਹੀਂ ਕਿੱਧਰ ਨੂੰ ਚਲ ਗਿਆ। ਜੇ ਉਹਨੂੰ ਬੰਨ੍ਹ ਕੇ ਰੱਖਦੇ ਆ ਫਿਰ ਸਾਰਾ ਦਿਨ ਭੌਂਕਦਾ ਰਹਿੰਦਾ ਸੀਗਾ, ਤੇ ਫਿਰ ਖੋਲ੍ਹਣਾ ਪੈਂਦਾ ਸੀ ਆਪ ਨੂੰ ਵੀ, ਇੱਦਾਂ ਹੁੰਦਾ ਵੀ ਬਾਹਰ ਗਰਮੀ ਆ, ਅੰਦਰ ਬਾਹਰ ਮਤਲਬ ਖੁੱਲ੍ਹਾ ਛੱਡ ਦਈਏ, ਤੇ ਜਦੋਂ ਖੁੱਲ੍ਹਾ ਛੱਡਦੇ ਆ ਫਿਰ ਇੱਦਾਂ ਬਾਹਰ ਚਲ ਜਾਂਦਾ ਆ। ਤੇ ਹੁਣ ਵੀ ਪਤਾ ਨਹੀਂ ਕਿੱਥੇ ਹੈਗਾ ਕਿੱਥੇ ਨਹੀਂ ਹੈਗਾ, ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਆ। ਆਇਆ ਨਹੀਂ ਬਾਪੂ? ਪਤਾ ਹੀ ਨਹੀਂ ਕਿੱਥੇ ਚਲ ਗਿਆ।
ਮੈਂ ਕਦੇ ਪਾਉਂਦਾ ਪਤਾ ਨਹੀਂ ਕਿੱਥੇ ਗਿਆ, ਬਹੁਤ ਜ਼ਿਆਦਾ ਟੈਨਸ਼ਨ ਹੋਈ ਪਈ ਆ ਮੈਨੂੰ ਤਾਂ।
ਨਹੀਂ, ਕਾਹਦੇ ਤੇ ਗਿਆ?
ਉਹ ਵੀ ਆ ਗਿਆ, ਸਕੂਟਰੀ ਤੇ ਗਿਆ ਸੀ ਪਾਪੇ ਵਾਲੀ ਤੇ।
ਹਾਂਜੀ, ਕੀ ਹਾਲ ਚਾਲ ਹੈ ਜੀ? ਕਰਦੇ ਹਾਂ ਅੱਗੇ ਕੰਟੀਨਿਊ ਅੱਜ ਦੇ ਕੱਲ੍ਹ ਦੇ ਵਲੌਗ ਨੂੰ। ਕੱਲ੍ਹ ਦਾ ਬੜੀ ਗਿਆ ਹੋਇਆ ਤੇ ਰਾਤ ਦੇ ਉਹਦੀ ਭਾਲ 'ਚ ਲੱਗੇ ਹੋਏ ਆ। ਹੁਣ ਫੇਰ ਮੈਂ ਚੱਲਿਆ ਇੱਧਰ ਗੁਰਦੁਆਰੇ ਹੋਕਾ ਦਵਾਉਣ ਚੱਲਿਆ ਹੁਣ, ਕਿਉਂਕਿ ਗਰੁੱਪਾਂ 'ਚ ਤਾਂ ਫੋਟੋ ਪਾਤੀ ਆ, ਫੋਟੋ ਪਾਤੀ, ਰਿਕਾਰਡਿੰਗ ਵੀ ਪਾਤੀ, ਠੀਕ ਹੈ। ਪਿੰਡ ਦੇ ਜਿਹੜੇ ਗਰੁੱਪ ਆ ਉਹਨਾਂ 'ਚ ਹੀ ਪਾਈ ਹੈ, ਕਿਉਂਕਿ ਫਿਰ ਬਾਹਰ ਦਾ ਤਾਂ ਜੇਕਰ ਕਿਸੇ ਨੇ ਬਾਹਰ ਦੇ ਨੇ ਲੈ ਗਿਆ ਕੋਈ ਚੜ੍ਹਾ ਕੇ ਉਹਨੂੰ ਨਾਲ, ਫਿਰ ਤਾਂ ਮੁਸ਼ਕਲ ਹੀ ਹੈ ਫਿਰ ਤਾਂ, ਕਿਉਂਕਿ ਇੱਥੇ ਹੋਣਾ ਵੀ ਨਹੀਂ ਹੈਗਾ ਕਿਸੇ ਹਿਸਾਬ ਨਾਲ। ਤੇ ਜੇਕਰ ਪਿੰਡ 'ਚ ਹੀ ਹੋਇਆ ਫਿਰ ਪਿੰਡ 'ਚ ਇੱਥੇ ਆ ਜਾਊਗਾ, ਕਿਉਂਕਿ ਕਈ ਵਾਰੀ ਕਿਸੇ ਦੇ ਘਰੇ ਹੋਇਆ ਜਾਂ ਕੁਛ ਵੀ ਹੈ, ਉਹ ਉੱਥੇ ਆ ਸਕਦਾ ਕਿਸੇ ਵੀ ਹਿਸਾਬ ਨਾਲ। ਹੁਣ ਮੈਂ ਗੁਰਦੁਆਰਾ ਸਾਹਿਬ ਚੱਲਿਆ ਤੇ ਹੋਕਾ ਦਵਾ ਕੇ ਆਊਂਗਾ। ਪਹਿਲਾਂ ਇੱਧਰਲੇ ਆਪਣੇ ਪੰਚਾਇਤ ਵਾਲੇ ਗੁਰਦੁਆਰਾ ਸਾਹਿਬ ਜਾਵਾਂਗੇ, ਫਿਰ ਪਿੰਡ ਵਾਲੇ ਜਾਵਾਂਗੇ। ਤੇ ਵੇਹਨੇ ਆ ਲੱਭ ਜਵੇ ਯਾਰ, ਆਸ ਤਾਂ ਇਹੀ ਆ। ਰਾਤ ਦਾ ਮਾਹੌਲ ਜਿਹੜਾ ਟੈਨਸ਼ਨ ਵਾਲਾ ਹੀ ਹੋਇਆ ਪਿਆ, ਜੋਤ ਵੀ ਹੋਰੂ ਜਿਹੀ ਹੋਈ ਪਈ ਆ। ਤੇ ਬੜੀ ਦੀ ਕਿਸਮਤ ਬਾਈ, ਬੜੀ ਦੀ ਕਿਸਮਤ ਇੰਨੀ ਕੁ ਜ਼ਿਆਦਾ ਚੰਗੀ ਆ, ਜਦੋਂ ਜਾਂਦਾ ਚੰਗੇ ਹੱਥਾਂ 'ਚ ਜਾਂਦਾ।
ਆ ਮੈਂ ਤਾਂ ਰੋਜ਼
ਹੁਣੇ ਮੈਨੂੰ ਫੋਨ ਆਇਆ ਆਪਣੇ ਨਾ ਸਕਿਆਂ 'ਚੋਂ ਹੀ ਆ ਵੈਸੇ, ਮਤਲਬ ਵੀ ਆਪਣੇ ਜਾਣਕਾਰੀ ਦੇ ਆਗੇ, ਉਧਰ ਮੁੰਡੇ ਦਾ ਫੋਨ ਆਇਆ ਤੇ ਪਿੰਡ ਦਾ ਸਰਪੰਚ ਰਿਹਾ ਬਾਈ ਪਹਿਲਾਂ, ਉਹਦੇ ਮੁੰਡੇ ਦਾ ਫੋਨ ਆਇਆ, ਕਹਿੰਦਾ ਬਾਈ ਤੇਰਾ ਕੁੱਤਾ ਮੇਰੇ ਘਰੇ ਆ, ਆਪਣੇ ਘਰੇ ਆ ਗਿਆ ਸੀ, ਬੰਨਿਆ ਪਿਆ। ਕਹਿੰਦਾ ਮੈਂ ਰੌਲਾ ਤਾਂ ਨਹੀਂ ਪਾਇਆ, ਕੋਈ ਪੋਸਟ ਪਾ ਸਕਦਾ ਸੀ ਵੀ ਮੁੜ ਕੇ ਕਈ ਵਾਰੀ ਕੋਈ ਬੰਦੇ ਊਂ ਆ ਜਾਂਦੇ ਹੈਗੇ ਵੀ ਸਾਡਾ ਆ ਸਾਡਾ ਆ ਹਨਾ।
ਪਾਗਲ ਜਿਹਾ।
ਤਾਂ ਚਲੋ ਹੁਣ ਮੈਨੂੰ ਇੰਨਾ ਕੁ ਤਾਂ ਯਕੀਨ ਹੋ ਗਿਆ ਸੀ ਵੀ ਮਰਿਆ ਮੁਰਿਆ ਤਾਂ ਹੈ ਨਹੀਂ, ਕਿਉਂਕਿ ਕੁੱਤੇ ਵੀ ਸਾਰੇ ਬੈਠੇ ਸੀਗੇ, ਹੱਡਾ ਰੋੜੀ 'ਚ ਵੀ ਅਸੀਂ ਦੇਖ ਆਏ ਸੀ ਸਾਰੇ। ਮੈਂ ਤਾਂ ਤੜਕੇ ਦਾ ਤਿੰਨ ਘੰਟੇ ਹੋ ਗਏ ਮੈਂ ਭਕਾਈ ਕਰੀ ਜਾਂਦਾ ਆ, ਗਰੁੱਪਾਂ 'ਚ ਪਵਾ, ਗਰੁੱਪਾਂ 'ਚ ਪਵਾ। ਹੁਣ ਉਹਦਾ ਫੋਨ ਆਇਆ, ਉਹ ਕਿਉਂਕਿ ਗਾਂਧੀ ਗਾਂ ਫੋਟੋ ਵਾਇਰਲ ਹੋ ਜਾਂਦੀ ਹੈ ਨਾ, ਤਾਂ ਉਹ ਬਾਈ ਦਾ ਬਹੁਤ ਬਹੁਤ ਧੰਨਵਾਦ। ਹੁਣ ਚੱਲਿਆ ਮੈਂ ਲੈਣ, ਪਹਿਲਾਂ ਮੈਂ ਰੱਸਾ ਲਊਂਗਾ ਪਿੰਡੋਂ। ਹੁਣ
ਥੱਪੜ ਮਾਰੀ ਪਹਿਲਾਂ ਇੱਕ ਮੇਰੇ ਵੱਲੋਂ ਉਹਦੇ, ਪਾਗਲ ਜਿਹਾ।
ਆਇਆ ਤਾਂ ਨਹੀਂ ਫੋਨ?
ਆ ਗਿਆ।
ਆ ਗਿਆ, ਲੱਖੇ ਸਰਪੰਚ ਕੇ ਘਰੇ ਆ। ਮੁੰਡੇ ਦਾ ਫੋਨ ਆਇਆ ਜੀ, ਆਂਦਾ ਮੈਂ ਪੋਸਟ ਤਾਂ ਨਹੀਂ ਪਾਈ, ਆਂਦਾ ਬਾਈ ਮੁੜ ਕੇ ਆਂਦਾ ਕਈ ਵਾਰੀ ਕੋਈ ਹੋਰ ਹਾਂ, ਆਂਦਾ ਲੈ ਜੀ ਜਦੋਂ ਮਰਜੀ।
ਦਾਅਵੇਦਾਰ ਹੋਰ ਵਾਲੇ ਹੋ ਜਾਂਦੇ ਆ।
ਮੈਂ ਆ ਗਿਆ, ਮੈਂ
ਚੱਲ ਗੱਡੀ ਚੜਾ ਲਿਆ।
ਮੈਂ ਰੱਸਾ ਲੈਣਾ ਪਿੰਡੋਂ ਬਰਾੜ ਤੋਂ ਪਹਿਲਾਂ ਯਾਰ, ਪਟਾ ਤੇ ਰੱਸਾ। ਨਹੀਂ ਨਹੀਂ ਲਿਆਊਂ ਤਾਂ ਮੈਂ ਗੱਡੀ ਤੇ, ਤੁਸੀਂ ਜਾ ਵੜੋ, ਕੋਈ ਨਹੀਂ ਕਮਾ।
ਨਹੀਂ।
ਚਲੋ ਜੀ ਲਿਆਈਏ ਆਪਾਂ ਬੜੀ ਨੂੰ। ਰੱਸਾ ਤੇ ਪਟਾ ਲੈ ਲਿਆ ਆਪਾਂ। ਹੁਣ ਆਪਾਂ ਇਹਨੂੰ ਖੁੱਲਾ ਨਹੀਂ ਛੱਡਿਆ ਕਰਨਾ, ਇਹਦੀ ਆਜ਼ਾਦੀ ਥੋੜੀ ਜਿਹੀ ਕੰਟਰੋਲ ਕਰਦੇ ਹਾਂ, ਕਿਉਂਕਿ ਥੋੜਾ ਨਜਾਇਜ਼ ਫਾਇਦਾ ਚੱਕਣ ਲੱਗ ਗਿਆ ਬੜੀ ਆਪਦੀ ਆਜ਼ਾਦੀ ਦਾ। ਤੇ ਇੱਕ ਦੋ ਚੀਜ਼ਾਂ ਮੈਂ ਹੋਰ ਇੰਪਲੀਮੈਂਟ ਕਰਨੀਆਂ, ਮੇਰਾ ਇਰਾਦਾ। ਵੈਸੇ ਤਾਂ ਮੈਂ ਇੱਥੋਂ ਤੱਕ ਵੀ ਸੋਚ ਲਿਆ ਸੀ ਅੱਜ, ਮੈਂ ਕਿਹਾ ਵੀ ਜੇ ਇੱਥੇ ਆ ਗਿਆ ਤਾਂ ਕੋਈ ਟਰੈਕਿੰਗ ਸਿਸਟਮ ਦੇਖਾਂਗੇ, ਕੋਈ ਪਤਾ ਕਰਾਂਗੇ ਵੀ ਇਹਦੇ ਜਿਹੜਾ ਪਟੇ 'ਚ ਪੱਕਾ ਹੀ ਟਰੈਕਿੰਗ ਸਿਸਟਮ ਫਿੱਟ ਹੋ ਜੇ ਤੇ ਆਪਣੇ ਮੋਬਾਈਲ 'ਚ ਉਹਦੀ ਐਪ ਹੋ ਜੇ, ਪਰ ਉਹ ਐਡਾ ਫਿਰ ਜੀ ਪੀ ਐਸ ਵੱਡਾ ਬਹੁਤ ਹੁੰਦਾ। ਚਲੋ ਬਾਕੀ ਦੇਖਦੇ ਹਾਂ ਕੋਈ ਨਾ ਕੋਈ ਕੀ ਸਿਸਟਮ ਹੋ ਜੇ। ਬਾਕੀ ਇੱਕ ਨੇਮ ਪਲੇਟ ਜ਼ਰੂਰ ਪਾਵਾਂਗੇ ਜਾਂ ਉੱਤੇ ਨੰਬਰ ਲਿਖ ਕੇ ਪਾਵਾਂਗੇ, ਕੋਈ ਨਾ ਬਣਾ ਕੇ ਉਹੋ ਜਿਹਾ ਸਿਸਟਮ, ਮੇਰਾ ਇਰਾਦਾ ਹੈ, ਕਿਉਂਕਿ ਬੜੀ ਨੇ ਸੁਧਰਨਾ ਤਾਂ ਹੈ ਨਹੀਂਗਾ, ਤੇ ਧਿਆਨ ਤਾਂ ਚਲੋ ਆਪਾਂ ਰੱਖਿਆ ਹੀ ਕਰਾਂਗੇ, ਪਰ ਫੇਰ ਵੀ ਕਈ ਵਾਰੀ ਆਪ ਪਾਸੇ ਆਸੇ ਹੋਈਦਾ ਯਾਰ, ਤੇ ਲੰਘ ਜੇ ਕਿਸੇ ਪਾਸੇ ਤਾਂ ਉੱਤੇ ਜੇ ਕੋਈ ਨੰਬਰ ਜਾਂ ਆਪਣਾ ਨਾਂ ਲਿਖਿਆ ਹੋਵੇ ਤਾਂ ਬੰਦਾ ਕੋਈ ਨੇੜੇ ਦਾ, ਕਿਉਂਕਿ ਬਾਹਲੀ ਦੂਰ ਤਾਂ ਜਾਣ ਦੀ ਹੈ ਨਹੀਂ ਉਮੀਦ, ਤੇ ਪਰ ਜਿਹੜਾ ਕੋਈ ਨੇੜੇ ਦਾ ਉਹ ਫਿਰ ਐਂ ਦੱਸ ਤਾਂ ਦਿਆ ਕਰੇ ਵੀ ਹਾਂ ਬਈ ਆਹ ਨੰਬਰ ਜਾਂ ਬਾਬੇ ਕੇ ਆ ਜਾਂ ਨੰਬਰ ਲਿਖਿਆ ਉੱਤੇ, ਉੱਤੇ ਫੋਨ ਲਾ ਕੇ ਦੱਸ ਦਿਆ ਕਰਨ। ਇਹੋ ਜਿਹੀ ਚੀਜ਼ ਮੈਂ ਜ਼ਰੂਰ ਕਰੂੰਗਾ। ਬਾਕੀ ਜੇਕਰ ਤੁਹਾਡੇ ਵੀ ਕੋਈ ਦਿਮਾਗ 'ਚ ਆਉਂਦੀ ਤਾਂ ਦੱਸਿਓ ਕਮੈਂਟ ਕਰਕੇ ਵੀ ਆਪਾਂ ਆਹ ਚੀਜ਼ ਕਰ ਸਕਦੇ ਹਾਂ ਇਹਦੀ ਸੇਫਟੀ ਲਈ। ਤੇ ਆਹ ਲੈ ਲਿਆ ਆਪਾਂ ਹੁਣ ਤੇ ਦੂਜਾ ਪਟਾ, ਤੇ ਚੱਲਦੇ ਆਂ ਬਾਈ ਕੇ ਘਰੇ ਤੇ ਲੈ ਕੇ ਜਾਂਦੇ ਆਂ ਫਿਰ ਬੜੀ ਨੂੰ ਘਰੇ। ਲਓ ਜੀ, ਕਰੋ ਦਰਸ਼ਨ ਬੜੀ ਦੇ। ਬੜੀ ਸੰਗ ਮੰਨ ਮਾੜੀ ਮੋਟੀ, ਇਹਦਾ ਫੇਰ ਵੀ ਆਪਣੇ ਆਪ ਦੇ ਘਰ ਸੀਗਾ ਜਾਣਦਿਆਂ ਦਾ, ਤੇ ਜੇ ਕਿਸੇ ਹੋਰ ਦੇ ਧੱਕੇ ਚੜ ਜਾਂਦਾ, ਮੈਂ ਤੈਨੂੰ ਉਦੋਂ ਵੀ ਕਿਹਾ ਸੀ ਵੀ ਕਿਸਮਤ ਤੇਰੀ ਤੇਜ਼ ਆ ਹਜੇ ਤੱਕ। ਬਹੁਤ ਖੱਜਲ ਕਰਾਇਆ ਬਈ ਅੱਜ ਇਹਨੇ। ਹੁਣ ਮੈਂ ਇਹਦਾ ਪੱਕਾ ਇਲਾਜ ਕੋਈ ਨਾ ਕੋਈ ਕਰਨਾ ਹੀ ਆ। ਪਟਾ ਵੀ ਨਹੀਂ ਪਵਾਇਆ, ਭੱਜ ਕੇ ਗੱਡੀ ਨਹੀਂ ਹੋ ਗਿਆ। ਮੈਨੂੰ ਗੱਡੀ ਚੜਾ ਛੇਤੀ ਕਰਾਂ।
ਟੰਗਿਆ ਕੱਲ ਦਾ ਸਾਰਿਆਂ ਨੂੰ। ਕਿੱਥੋਂ ਆਇਆ ਆ ਹੈ?
ਹਨਾ ਮੈਨੂੰ ਸਾਰਾ ਪਤਾ ਹੈ। ਜਾਂ ਤਕਦੀਰ ਕੋਲੇ ਤਕਦੀਰ ਵੀ ਹਾਏ
ਓਏ ਤਕਦੀਰ ਨੂੰ ਹੈਗੀ ਆ। ਤਕਦੀਰ, ਤੂੰ ਕਿੱਥੇ ਗਿਆ ਸੀ? ਹੈ, ਕਿੱਥੇ ਗਿਆ ਸੀ?
ਆਈ ਬਸ ਬਗਲੇ ਨਾਲ।
ਭੋਲਾ ਜਿਹਾ।
ਤੜਕੇ ਰੋਟੀ ਨਹੀਂ ਖਾਧੀ ਉਹਨਾਂ ਦੇ, ਰਾਤ ਨੂੰ ਦੁੱਧ ਵੀ ਪੀ ਲਿਆ, ਰਾਤ ਰੋਟੀ ਵੀ ਖਾ ਲਈ।
ਹੈ।
ਹੂੰ ਖਾਧੀ ਨੀ ਰੋਟੀ?
ਭੁੱਖਾ ਹੋਣਾ ਹੈ ਰਾਤ।
ਕੱਲ ਫਿਰ ਸਾਰੇ ਦਿਨ ਤਾਂ ਭੁੱਖਾ ਸੀ।
ਹਾਂ, ਫੜ ਕੇ ਤਾਂ ਇੱਥੇ ਬਰਾਬਰ।
ਪਤਾ ਸੀ, ਭੋਲਾ ਜਿਹਾ। ਹੁਣ ਜਾਈ ਨਾ ਬਾਹਰ ਨੂੰ।
ਮੈਂ ਤਾਂ ਸੁਪਨੇ ਦੇ ਨਾਲ ਲਿਬੜਿਆ ਲਿਬੜਿਆ, ਮੈਂ ਕਹਿੰਦੀ ਆ ਆ ਗਿਆ, ਇੰਨਾ ਲਿਬੜਿਆ। ਖੜਿਆ ਆ ਜਾ ਉਰੇ।
ਇੱਧਰ ਆ ਜਾ, ਇੱਧਰ।